ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਵਧੀਆ ਉਪਰਾਲਾ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨੇ ਕੀਤਾ। ਅੱਜ ਪੰਥ ਨੇ ਇੱਕ ਪ੍ਰੇਮ ਦਾ ਸੰਦੇਸ਼ ਪੂਰੀ ਦੁਨੀਆ ਨੂੰ ਦਿੱਤਾ। ਮੈਂ ਕਹਾਂਗਾ ਕਿ ਪਹਿਲਾਂ ਤਾਂ ਮੇਰੇ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਦਾ ਕੋਟ-ਕੋਟ ਧੰਨਵਾਦ, ਜਿਨ੍ਹਾਂ ਨੇ ਅੱਜ ਪੂਰੀ ਦੁਨੀਆ ਦੇ ਵਿੱਚ ਇੱਕ ਪ੍ਰੇਮ ਦਾ ਸੰਦੇਸ਼ ਦਿੱਤਾ, ਜਿਨ੍ਹਾਂ ਕਿ ਬਾਬਾ ਸਿੰਘ ਸਾਹਿਬ ਜੀ ਨੇ ਬ੍ਰਹਮ ਗਿਆਨੀ ਉਸ ਮਹਾਨ ਸੰਤ ਸੰਤ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਮੁਖੀ ਡੇਰਾ ਬਿਆਸ ਨੂੰ ਆਪਣੇ ਅਸਥਾਨਾਂ ਤੇ ਬੁਲਾ ਕੇ ਜੋ ਪਿਆਰ ਦੀ ਜੋ ਸੰਦੇਸ਼ ਦਿੱਤਾ, ਬਹੁਤ ਬਹੁਤ ਉਹਦੇ ਵਾਸਤੇ ਧੰਨਵਾਦ, ਕਿਉਂਕਿ ਬਾਬਾ ਜੀ ਨੇ ਸਾਡੇ ਜੋ ਅਸੀਂ ਲੰਬੇ ਸਮੇਂ ਤੋਂ ਜੋ ਵਿਚਾਰਾ ਕਰਦੇ ਆਏ ਹਾਂ, ਜਿਸ ਰਾਹ ਤੇ ਦਾਸ ਚੱਲਦਾ ਆ ਰਿਹਾ ਕਿ ਆਪਾਂ ਸਾਂਝੀ ਵਾਰਤਾ ਦੀ ਗੱਲ ਕਰੀਏ, ਅਸੀਂ ਪ੍ਰੇਮ ਦੀ ਗੱਲ ਕਰੀਏ। ਮਹਾਂਪੁਰਖਾਂ ਨੇ ਦਾਸ ਦੀ ਗੱਲ ਮੰਨੀ, ਦਾਸ ਦੀ ਵਿਚਾਰ ਮੰਨੀ, ਦਾਸ ਦੇ ਦੱਸੇ ਹੋਏ ਪੂਰਨਿਆਂ ਤੇ, ਇਹ ਕਹਾਂ ਕਿ ਗੁਰੂ ਸਾਹਿਬ ਦੇ ਦੱਸੇ ਹੋਏ ਪੂਰਨਿਆਂ ਤੋਂ ਚੱਲੇ ਨੇ। ਤੋ ਅੱਜ ਉਸ ਮਹਾਨ ਬਿਆਸ ਦੇ ਡੇਰਾ ਮੁਖੀ ਦੇ ਨਾਲ ਜੋ ਉਹਨਾਂ ਨੇ ਮੁਲਾਕਾਤ ਕੀਤੀ, ਪਿਛਲੇ ਦਿਨੀ ਜੋ ਉਹਨਾਂ ਨੇ ਉਹ ਸਾਂਝ ਕੀਤੀ, ਪੂਰੀ ਦੁਨੀਆ ਨੂੰ ਪਿਆਰ ਦਾ ਸੰਦੇਸ਼ ਦਿੱਤਾ ਕਿ ਡੇਰਾਵਾਦ ਮਾੜਾ ਨਹੀਂ ਹੈ। ਜਿਹੜੇ ਨੇ ਵੀ ਡੇਰੇ ਨੇ ਸਾਰੇ ਸਤਿਕਾਰਯੋਗ ਨੇ। ਕੋਈ ਇੱਕ ਵਿਅਕਤੀ, ਕੋਈ ਕਿਸੇ ਇੱਕ ਇਨਸਾਨ ਹਰ ਕੌਮ ਦੇ ਵਿੱਚ ਗਲਤ ਹੋ ਸਕਦਾ। ਪੰਥ ਵਿੱਚ ਅੱਜ ਬੈਠੇ ਬੜੀਆਂ ਜਿਨ੍ਹਾਂ ਨੂੰ ਅੱਜ ਅਕਾਲ ਤਖਤ ਤੇ ਬਿਠਾਇਆ ਗਿਆ, ਉਹ ਗਲਤ ਹੋ ਸਕਦੇ ਨੇ, ਲੇਕਿਨ ਅਕਾਲ ਤਖਤ ਗਲਤ ਨਹੀਂ ਹੈ, ਸਾਡਾ ਗੁਰੂ ਗਲਤ ਨਹੀਂ ਹੈ। ਸਾਡੇ ਪੰਥ ਦੇ ਵਿੱਚ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ, ਜਿੰਨੇ ਵੀ ਗੁਰੂ ਦੇ ਲਾਡਲੀਆਂ ਫੌਜਾਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਕਿਸੇ ਵੀ ਡੇਰੇ ਬਾਰੇ ਗਲਤ ਨਾ ਬੋਲੋ, ਕਿਉਂਕਿ ਅੱਜ ਬਾਬਾ ਜੀ ਨੇ ਜੋ ਉਹ ਪਿਆਰ ਦਾ ਸੰਦੇਸ਼ ਪੂਰੀ ਦਿੱਤੀਆਂ, ਉਹ ਇਹੀ ਹੈ ਕਿ ਆਪਾਂ ਸਾਰੇ ਮਿਲ ਕੇ ਰਹਿਣਾ, ਪਿਆਰ ਨਾਲ ਰਹਿਣਾ। ਹਿੰਦੂ ਸਿੱਖ ਦਾ ਜੋ ਪਿਆਰ ਹੈ, ਜੋ ਸਾਡਾ ਆਪਸੀ ਸਾਂਝ ਹੈ, ਜੋ ਅੱਜ ਪੂਰੀ ਦੁਨੀਆ ਦੇ ਵਿੱਚ ਅਸੀਂ ਉਸ ਲਹਿਰ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਇਹ ਤੁਹਾਡੀਆਂ ਅਸੀਸਾਂ, ਰਾਮਚੰਦਰ ਭਗਵਾਨ ਦੀ ਅਸੀਸਾਂ ਨਾਲ ਹੈ। ਹੁਣ ਜਿੰਨੇ ਵੀ ਡੇਰੇ ਨੇ, ਜਿੰਨੇ ਵੀ ਦਲ ਮੁਖੀ ਨੇ, ਉਹਨਾਂ ਦਾ ਵੀ ਸਾਡੇ ਨਾਲ ਜੋ ਸਾਂਝਤਾ ਰਾਬਤਾ ਇਹੀ ਹੋਇਆ ਕਿ ਅਸੀਂ ਸਾਰੇ ਮਿਲ ਕੇ ਇਹਨਾਂ ਜਿੰਨੇ ਵੀ ਡੇਰੇ ਨੇ, ਇਹਨਾਂ ਸਾਰੇ ਮੁਖੀਆਂ ਨੂੰ ਆਪਾਂ ਗਲਵੱਕੜੀ ਪਾਈਏ, ਅਸੀਂ ਸਾਰੇ ਮਿਲ ਕੇ ਅੱਗੇ ਵਧੀਏ, ਅਸੀਂ ਆਪਣੇ ਦੇਸ਼ ਵਾਸਤੇ, ਧਰਮ ਵਾਸਤੇ ਅੱਗੇ ਵਧੀਏ। ਇੱਕ ਪਹਿਲ ਕਦਮੀ ਜੋ ਅੱਜ ਮੁਖੀ ਸਾਡੇ ਨਿਹੰਗ ਸਿੰਘ ਜਥੇਦਾਰ ਬਾਬਾ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਨੇ ਜੋ ਕੀਤੀ ਹੈ, ਉਹ ਬਹੁਤ ਬਾ ਕਮਾਲ ਹੈ। ਤੁਹਾਨੂੰ ਪਤਾ ਹੀ ਹੈ ਕਿ ਦਾਸ ਪਹਿਲਾਂ ਵੀ ਵੱਖ-ਵੱਖ ਸੰਪਰਦਾਂ ਦੇ ਸਾਧੂਆਂ ਨਾਲ ਮਿਲ ਕੇ ਆ ਰਿਹਾ ਹੈ, ਤੇ ਅੱਜ ਸਾਨੂੰ ਸਹਿਯੋਗ ਜੋ ਇਸ ਮਾਮਲੇ 'ਚ ਆਇਆ, ਜੋ ਅੱਜ ਸਾਡਾ ਮਹਾਂਕਾਲ ਬਾਬਾ ਸੰਤੋਖ ਸਿੰਘ।